ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਹੁੰਚ ਚੁੱਕੇ ਆ ਜੀ ਨਿਊਜ਼ੀਲੈਂਡ 9 ਤਰੀਕ ਨੂੰ ਬਹੁਤ ਵੱਡਾ ਕੱਪ ਹੋਣ ਜਾ ਰਿਹਾ ਜ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੰਟਰਨੈਸ਼ਨਲ ਪਲੇਅਰ ਜਿਹੜੇ ਸਾਡੇ ਪੰਜਾਬ ਤੋਂ ਚੱਲ ਕੇ ਹਰਿਆਣਾ ਤੋਂ ਚੱਲ ਕੇ ਇੰਡੀਆ ਤੋਂ ਪਹੁੰਚੇ ਨੇ ਆਪਾਂ ਜਰੂਰ ਮੇਲੇ ਦੀ ਸਮੂਲੀਅਤ ਵਧਾਉਣੀ ਹੈ ਤੇ ਮੇਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਹੰਗਾਰਾ ਦੇਣਾ ਹੈ ਇਹ ਤੁਹਾਡੇ ਕਰਕੇ ਏਡਾ ਸੋਹਣਾ ਇੰਤਜ਼ਾਮ ਕੀਤਾ ਪ੍ਰੋਮੋਟਰਾਂ ਨੇ ਤੇ ਜਰੂਰ ਹੋ ਮਹਾ ਮਾ ਕੇ ਸਾਰੇ ਵੀਰ ਪਹੁੰਚੋ ਸਾਰੇ ਪਲੇਅਰ ਤੁਸੀਂ ਦੇਖ ਸਕਦੇ ਹੋ ਨਾਮੀ ਪਲੇਅਰ ਆ ਇੱਕ ਦੂਜੇ ਤੋਂ ਚੜਕੇ ਨੇ ਕਿਉਂਕਿ ਇਹਨਾਂ ਦੀਆਂ ਰੇਡਾਂ ਵੇਖਣ ਤੁਸੀਂ ਬਹੁਤ ਦੂਰ ਦੂਰੋਂ ਪਹੁੰਚਦੇ ਹੋ ਦੂਜੇ ਸ਼ਹਿਰਾਂ 'ਚ ਵੀ ਹੁੰਦੇ ਹੋ ਤੁਹਾਡੇ ਲਈ ਲੰਗਰ ਦਾ ਇੰਤਜ਼ਾਮ ਵੀ ਕੀਤਾ ਆ ਛੇਰਾ ਦਾ ਇੰਤਜ਼ਾਮ ਕੀਤਾ ਬਹੁਤ ਸੋਹਣਾ ਪ੍ਰਬੰਧਕਾਂ ਜਿਹੜਾ ਇੰਤਜ਼ਾਮ ਕੀਤਾ ਆ ਗੋਪਾ ਭਾਜੀ ਵੀ ਪਹੁੰਚੇ ਨੇ ਸਾਰੇ ਵੀਰ ਪਹੁੰਚੇ ਨੇ ਸਾਰੇ ਭਰਾ ਨਾਲ ਮਿਲ ਕੇ ਸਾਥ ਦਿਓ ਤੁਹਾਡਾ ਸਾਥ ਇਹੋ ਹੀ ਆ ਕਿ ਤੁਸੀਂ ਗਰਾਊਂਡ 'ਚ ਪਹੁੰਚ ਕੇ ਮੈਚ ਵੇਖੋ ਤੇ ਜੁੜੇ ਹੋਣ ਲਈ ਬਹੁਤ ਬਹੁਤ ਤੁਹਾਡਾ ਸਵਾਗਤ ਕਰੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਸ਼ੁਕਰੀਆ ਵਾਹਿਗੁਰੂ ਜੀ ਦਾ